ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਮਹਿਫਿਲ ਮਸਤਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਬਹੁਤ ਹੀ ਖਾਸ ਜੋ ਗੱਲ ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ, ਸੋ ਬਿਲਕੁਲ ਸੱਚ ਹੈ। ਜੇਕਰ ਤੁਸੀਂ ਆਪਣੀ ਜ਼ਿੰਦਗੀ ਵਿੱਚ ਇਹ ਇੱਕ ਚੀਜ਼ ਨੂੰ ਹਮੇਸ਼ਾ ਯਾਦ ਰੱਖੋਗੇ ਤਾਂ ਤੁਸੀਂ ਵੀ ਸਵਰਗ ਦਾ ਸਫ਼ਰ ਕਰ ਸਕਦੇ ਆ, ਵਰਨਾ ਜੇਕਰ ਉਹੀ ਮਾੜੇ ਕਰਮ ਕਰਦੇ ਰਹੇ ਤਾਂ ਫਿਰ ਇਹ ਸੇਵਾ ਕੀਤੀ ਦਾ ਵੀ ਕੋਈ ਫਾਇਦਾ ਨਹੀਂ। ਜੇਕਰ ਤੁਸੀਂ ਇੱਕ ਚੀਜ਼ ਨੂੰ ਹੀ ਯਾਦ ਰੱਖ ਲਓਗੇ ਤਾਂ ਉਹਦੇ ਨਾਲ ਤੁਹਾਡੀ ਜ਼ਿੰਦਗੀ ਜਿਹੜੀ ਆ ਉਹ ਸਵਰ ਜਾਵੇਗੀ ਤੇ ਗਾਂਹ ਦੇ ਰਸਤੇ ਵੀ ਕਲੀਅਰ ਹੋ ਜਾਣਗੇ ਤੇ ਕਦੇ ਇਹ ਨਹੀਂ ਪਛਤਾਵਾ ਰਹਿ ਜਾਵੇਗਾ ਇਨਸਾਨ ਨੂੰ ਕਿ ਮੈਂ ਕੋਈ ਚੰਗਾ ਕਰਮ ਨਹੀਂ ਕੀਤਾ। ਸੋ ਚੰਗਾ ਕਰਮ ਤੁਸੀਂ ਆਪਣੇ ਆਪ ਕਰਨ ਲੱਗ ਪਓਗੇ ਜੇਕਰ ਤੁਸੀਂ ਇੱਕ ਗੱਲ ਨੂੰ ਧਿਆਨ ਵਿੱਚ ਰੱਖ ਲਓਗੇ। ਸੋ ਪੀਰਾਂ ਫਕੀਰਾਂ ਦੀ ਕਈ ਸੇਵਾ ਤਾਂ ਕਰਦੇ ਆ, ਪਰ ਕਿਤੇ ਨਾ ਕਿਤੇ ਝੂਠ ਦਾ ਸਾਥ ਤੇ ਮਾੜੇ ਕਰਮ ਇਨਸਾਨ ਕਰਦਾ ਹੀ ਰਹਿੰਦਾ ਹੈ। ਸੋ ਬਹੁਤ ਤਰ੍ਹਾਂ ਦੇ ਇਨਸਾਨ ਇੱਥੇ ਦੇਖਣ ਨੂੰ ਮਿਲਣਗੇ। ਹਰ ਕੋਈ ਇੱਕੋ ਜਿਹਾ ਨਹੀਂ ਹੁੰਦਾ ਕਿ ਮਨ ਸਾਫ਼ ਤੇ ਸੱਚ ਦੇ ਰਸਤੇ ਤੇ ਹੀ ਚੱਲਦਾ ਹੋਵੇ। ਸੋ ਕਈ ਇਨਸਾਨ ਸੇਵਾ ਤਾਂ ਬਹੁਤ ਕਰਦੇ ਆ, ਪਰ ਕਿਤੇ ਨਾ ਕਿਤੇ ਝੂਠ ਦਾ ਸਹਾਰਾ ਵੀ ਜ਼ਿਆਦਾ ਲੈਂਦੇ ਆ, ਜਿਹਦੇ ਨਾਲ ਫਿਰ ਉਹਨਾਂ ਦੇ ਗਾਂਹ ਦੇ ਰਸਤੇ ਕਦੇ ਕਲੀਅਰ ਨਹੀਂ ਹੋ ਸਕਦੇ। ਸੋ ਇੱਥੇ ਦੇ ਜੋ ਹੈ, ਜਿੰਨੀ ਸੇਵਾ ਕਰੋਗੇ ਉਹ ਨਾਲ ਦੀ ਨਾਲ ਤੁਹਾਡੀ ਕਟੌਤੀ ਹੁੰਦੀ ਜਾਵੇਗੀ। ਪਰ ਜੇਕਰ ਤੁਸੀਂ ਇਹ ਇੱਕ ਚੀਜ਼ ਨੂੰ ਹਰ ਪਲ, ਹਰ ਟਾਈਮ, ਜਿੱਥੇ ਵੀ ਤੁਹਾਤੋਂ ਕੁਛ ਗਲਤ ਹੋਣ ਲੱਗਦਾ ਹੈ ਜਾਂ ਫਿਰ ਤੁਹਾਡੀ ਕੋਈ ਮਜਬੂਰੀ ਹੁੰਦੀ ਹੈ ਕਿ ਜਿਹਦੇ ਕਾਰਨ ਤੁਸੀਂ ਸੋਚਦੇ ਹੋ ਕਿ ਹੁਣ ਸਾਨੂੰ ਇਹ ਕਰਨਾ ਹੀ ਪੈਣਾ, ਤਾਂ ਜੇਕਰ ਤੁਸੀਂ ਇਹ ਇੱਕ ਚੀਜ਼ ਨੂੰ ਯਾਦ ਰੱਖ ਲਓਗੇ ਤਾਂ ਤੁਹਾਡੀ ਜ਼ਿੰਦਗੀ ਬਦਲ ਜਾਵੇਗੀ ਤੇ ਗਾਂਹ ਦੇ ਰਸਤੇ ਵੀ ਕਲੀਅਰ ਹੋ ਜਾਣਗੇ। ਜਿੱਥੇ ਰਿਸ਼ਤਿਆਂ ਨੇ ਸਾਥ ਨਹੀਂ ਦੇਣਾ, ਉਸ ਪਰਮਾਤਮਾ ਨੇ ਦੇਣਾ ਹੈ। ਜੇਕਰ ਪਰਮਾਤਮਾ ਦਾ ਸਾਥ ਚਾਹੁੰਦੇ ਹੋ ਤਾਂ ਫਿਰ ਇਹ ਇੱਕ ਗੱਲ ਦਾ ਧਿਆਨ ਹਮੇਸ਼ਾ ਰੱਖੋ ਤੇ ਜਿਹਦੇ ਨਾਲ ਤੁਸੀਂ ਮਾੜਾ ਕਰਮ ਚਾਹ ਕੇ ਵੀ ਕਰ ਨਹੀਂ ਪਾਓਗੇ। ਸੋ ਆਪਾਂ ਇਸ ਵੀਡੀਓ ਰਾਹੀਂ ਅੱਜ ਤੁਹਾਨੂੰ ਦੱਸਾਂਗੇ ਜੀ। ਸੋ ਵੈਸੇ ਕੋਸ਼ਿਸ਼ ਕਰਨੀ ਕਿ ਆਪਣੇ ਬੱਚਿਆਂ ਨੂੰ ਵੀ ਇੱਧਰਲੀ ਸਾਈਡ ਤੇ ਲਾਉਣਾ ਹੈ
ਤੇ ਉਹਨਾਂ ਨੂੰ ਵੀ ਇਹ ਗੱਲ ਯਾਦ ਕਰਾਉਣੀ ਹੈ ਕਿ ਆਹ ਗੱਲ ਦਾ ਧਿਆਨ ਖਾਸ ਕਰਕੇ ਰੱਖਣਾ ਹੈ। ਜਦੋਂ ਜਦੋਂ ਤੁਹਾਡਾ ਮਨ ਭਟਕੇ ਜਾਂ ਝੂਠ ਵੱਲ ਨੂੰ ਤੁਰਨ ਲੱਗੋ ਜਾਂ ਫਿਰ ਕੋਈ ਕਿਸੇ ਤਰ੍ਹਾਂ ਦਾ ਮਾੜਾ ਕਰਮ ਕਰਨ ਲੱਗੋ ਤਾਂ ਇਸ ਗੱਲ ਨੂੰ ਯਾਦ ਕਰ ਲੈਣਾ। ਸੋ ਜਦੋਂ ਅਸੀਂ ਆਪਣੇ ਬੱਚਿਆਂ ਨੂੰ ਵੀ ਸਿੱਖਿਆ ਉੱਦਾਂ ਦੀ ਦੇਣ ਲੱਗ ਪੈਂਦੇ ਹਾਂ ਤੇ ਬੱਚੇ ਆਪਣੇ ਆਪ ਉਸ ਰਸਤੇ ਤੇ ਤੁਰ ਪੈਂਦੇ, ਕਿਉਂਕਿ ਬੱਚਿਆਂ ਦੀ ਜਿਹੜੀ ਬੁੱਧੀ ਹੈ ਉਹ ਸਾਫ਼ ਹੁੰਦੀ ਆ, ਪਵਿੱਤਰ ਹੁੰਦੇ ਆ ਬੱਚੇ। ਸੋ ਜਿੱਦਾਂ ਜਿੱਦਾਂ ਤੁਸੀਂ ਉਹਨਾਂ ਬੱਚਿਆਂ ਨੂੰ ਸਿਖਾਲਦੇ ਜਾਓਗੇ, ਉੱਦਾਂ ਉੱਦਾਂ ਦੀ ਹੀ ਸਿੱਖਿਆ ਉਹ ਲੈਂਦੇ ਜਾਣਗੇ। ਸੋ ਜਦੋਂ ਉਮਰ ਟੱਪ ਜਾਂਦੀ ਆ, ਫਿਰ ਬੱਚੇ ਨੂੰ ਸਮਝਾਉਣਾ ਔਖਾ ਹੋ ਜਾਂਦਾ ਹੈ। ਇਸ ਕਰਕੇ ਕੋਸ਼ਿਸ਼ ਕਰੋ ਕਿ ਹੁਣ ਤੋਂ ਹੀ ਸ਼ੁਰੂਆਤ ਕਰੀਏ, ਬੱਚਿਆਂ ਨੂੰ ਟਾਈਮ ਦਈਏ, ਜਿਹਦੇ ਨਾਲ ਤੁਸੀਂ ਆਪਣੇ ਬੱਚਿਆਂ ਦਾ ਭਵਿੱਖ ਸਵਾਰ ਸਕਦੇ ਆ। ਸੋ ਆਪਾਂ ਇੱਥੇ ਬਹੁਤ ਹੀ ਜ਼ਰੂਰੀ ਗੱਲ ਜਿਹੜੀ ਉਹ ਕਰਾਂਗੇ। ਸੋ ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰ ਦੇਣਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਣਾ ਜੀ। ਇੱਥੇ ਕੁਝ ਕਮੈਂਟਾਂ ਵੀ ਦੱਸਾਂਗੇ।
ਸੋ ਇੱਥੇ ਪਹਿਲੀ ਜੋ ਕਮੈਂਟ ਹੈ, ਲਿਖਦੇ ਆ,
ਦੀਦੀ ਜੀ, ਵੀਡੀਓ ਥੋੜੀ ਲੰਬੀ ਬਣਾ ਦਿਆ ਕਰੋ, ਮਨ ਮੁਰਸ਼ਦ ਵੱਲ ਜੁੜ ਜਾਂਦਾ ਹੈ, ਸੋ ਮਨ ਨੂੰ ਸਕੂਨ ਆਉਂਦਾ। ਕਾਫੀ ਕਮੈਂਟ ਆਉਂਦੇ ਹੀ ਰਹਿੰਦੇ ਜਿਹੜੇ ਕਹਿੰਦੇ ਕਿ ਮਨ ਆਨੰਦ ਵਿੱਚ ਆ ਜਾਂਦਾ ਹੈ ਸੋ ਵੀਡੀਓ ਸੁਣ ਕੇ। ਸੋ ਜਦੋਂ ਅਸੀਂ ਪਰਮਾਤਮਾ ਦੀਆਂ ਗੱਲਾਂ ਸੁਣਦੇ ਹਾਂ ਤੇ ਮਨ ਵੀ ਟਿਕਣਾ ਸ਼ੁਰੂ ਹੋ ਜਾਂਦਾ ਆ। ਜਿਹੜੀਆਂ ਰੂਹਾਂ ਪਰੇਸ਼ਾਨੀ ਨੂੰ ਦੇਖ ਕੇ ਕਈ ਵਾਰ ਘਬਰਾ ਜਾਂਦੀਆਂ, ਟੁੱਟ ਜਾਂਦੀਆਂ ਆ, ਫਿਰ ਵੀਡੀਓ ਸੁਣਦੀਆਂ ਜਾਂ ਕਿਸੇ ਦੇ ਮੂੰਹ 'ਚੋਂ ਕੋਈ ਸ਼ਬਦ ਸੁਣਦੀਆਂ ਤੇ ਉਹਨਾਂ ਦਾ ਵਿਸ਼ਵਾਸ ਫਿਰ ਵੱਧ ਜਾਂਦਾ ਹੈ। ਕਿਉਂਕਿ ਵੱਧਦਾ ਕਿਉਂ ਹੈ? ਕਿਉਂਕਿ ਉਹ ਪਰਮਾਤਮਾ ਹੀ ਬੰਨਣ ਵਾਲਾ ਕਿਸੇ ਦੇ ਨਾ ਕਿਸੇ ਦੇ ਥਰੂ ਹਿੰਮਤ ਦੇ ਦਿੰਦਾ ਹੈ ਕਿ ਮੈਂ ਤੇਰੇ ਨਾਲ ਹਾਂ। ਤਾਂ ਫਿਰ ਇਨਸਾਨ, ਜਿਹੜਾ ਇਨਸਾਨ ਇਹਨਾਂ ਗੱਲਾਂ ਨੂੰ ਗਹਿਰਾਈ ਦੇ ਨਾਲ ਸੋਚਦਾ ਹੈ, ਉਹ ਫਿਰ ਸਮਝ ਜਾਂਦਾ, ਫਿਰ ਉਸੇ ਹੀ ਲਾਈਨ 'ਤੇ ਜੁੜ ਜਾਂਦਾ ਹੈ। ਸੋ ਵਾਰ-ਵਾਰ ਇਨਸਾਨ ਟੁੱਟਦਾ ਹੈ, ਵਾਰ-ਵਾਰ ਜੁੜਦਾ ਹੈ। ਇਹਦਾ ਮਤਲਬ ਇਹੀ ਹੈ ਕਿ ਪਰਮਾਤਮਾ ਕਦੇ ਤੁਹਾਡਾ ਸਾਥ ਛੱਡਣਾ ਨਹੀਂ ਚਾਹੁੰਦਾ, ਉਹ ਆਪਣੇ ਨਾਲ ਜੋੜੇ ਰੱਖਣਾ ਚਾਹੁੰਦਾ ਹੈ। ਸੋ ਇਸ ਕਰਕੇ ਹਮੇਸ਼ਾ ਵਿਸ਼ਵਾਸ ਰੱਖੋ ਕਿ ਉਹ ਸਾਡਾ ਮਾਲਕ ਸਾਡੇ ਨਾਲ ਹੈ। ਦੁਨੀਆਂਦਾਰੀ ਨਾਲ ਹੋਵੇ ਨਾ ਹੋਵੇ, ਕੋਈ ਫਰਕ ਨਹੀਂ ਪੈਣਾ ਚਾਹੀਦਾ। ਸੋ ਮੁਰਸ਼ਿਦ ਦਾ ਨਾਲ ਹੋਣਾ ਜ਼ਰੂਰੀ ਹੈ। ਸੋ ਇਹਨਾਂ ਗੱਲਾਂ ਤੇ ਸੋਚ ਵਿਚਾਰ ਜ਼ਰੂਰ ਕਰਿਆ ਕਰੋ ਜੀ। ਹੁਣ ਇੱਥੇ ਆਪਾਂ ਤੁਹਾਨੂੰ ਜੋ ਖਾਸ ਗੱਲ ਹੈ ਉਹ ਦੱਸ ਦਈਏ ਜੀ। ਸੋ ਇੱਥੇ ਆਪਾਂ ਇੱਕ ਛੋਟੀ ਜਿਹੀ ਕਹਾਣੀ ਦੱਸਾਂਗੇ ਮੁਹੰਮਦ ਅਲੀ ਦੀ। ਸੋ ਜਿਹੜੇ ਕਿ ਅਮਰੀਕਾ ਦੇ ਤੇ ਬਾਕਸਰ ਸੀ। ਸੋ ਉਹ ਉਹਨਾਂ ਨੇ ਮੁਸਲਿਮ ਧਰਮ ਨੂੰ ਅਪਣਾਇਆ। ਸੋ ਮੁਸਲਿਮ ਧਰਮ ਉਹਨਾਂ ਨੂੰ ਵਧੀਆ ਲੱਗਦਾ ਸੀ ਤੇ ਆਪਣਾ ਨਾਮ ਮੁਹੰਮਦ ਅਲੀ ਰਖਾ ਲਿਆ ਤੇ ਇੱਕ ਖਿਡਾਰੀ ਬਹੁਤ ਹੀ ਵਧੀਆ ਰਹਿ ਚੁੱਕੇ ਆ ਤੇ 2016 ਦੇ ਵਿੱਚ ਉਹਨਾਂ ਦਾ ਦੇਹਾਂਤ ਵੀ ਹੋ ਚੁੱਕਾ ਹੈ। ਸੋ ਉਹਨਾਂ ਨੇ ਕਿਵੇਂ ਆਪਣਾ ਜੀਵਨ ਸਫਲ ਕੀਤਾ ਤੇ ਕਿਹੜੀ ਚੀਜ਼ ਉਹ ਕੋਲ ਰੱਖਦੇ ਸੀ ਜਿਹਦੇ ਨਾਲ ਉਹਨੂੰ ਵਾਰ-ਵਾਰ ਅਹਿਸਾਸ ਉਹਨਾਂ ਨੂੰ ਹੁੰਦਾ ਸੀ ਕਿ ਮੈਂ ਮਾੜਾ ਕਰਮ ਨਹੀਂ ਕਰਨਾ, ਚੰਗਾ ਕਰਮ ਕਰਨਾ ਹੈ, ਮੈਂ ਨਰਕਾਂ ਦੀ ਅੱਗ ਤੋਂ ਬਚਣਾ ਹੈ। ਤੇ ਉਹ ਇੱਕ ਚੀਜ਼ ਨੂੰ ਜ਼ਿੰਦਗੀ ਵਿੱਚ ਲਾਗੂ ਕੀਤਾ ਪਰ ਕਦੇ ਸਾਥ ਨਹੀਂ ਛੱਡਿਆ। ਤਾਂ ਉਹ ਚੀਜ਼ ਹਮੇਸ਼ਾ ਹੀ ਨਾਲ ਨਾਲ ਰੱਖਦੇ ਸੀ। ਉਹ ਕੀ ਸੀ? ਇੱਕ ਤੀਲਾਂ ਦੀ ਡੱਬੀ। ਉਹ ਤੀਲਾਂ ਦੀ ਡੱਬੀ ਨਾਲ ਇਸ ਕਰਕੇ ਰੱਖਦੇ ਸੀ, ਜਦੋਂ ਜਦੋਂ ਉਹ ਮਾੜਾ ਕਰਮ ਜਾਂ ਚੀਟਿੰਗ ਦੇ ਨਾਲ ਖੇਡਣ ਦੀ ਜਾਂ ਕੋਈ ਕੰਮ ਕਰਨ ਦੀ ਕੋਸ਼ਿਸ਼ ਕਰਦੇ ਸੀ ਤਾਂ ਉਸ ਡੱਬੀ ਵੱਲ ਦੇਖ ਕੇ ਫਿਰ ਆਪਣੇ ਆਪ ਨੂੰ ਰੋਕ ਲੈਂਦੇ ਸੀ ਤੇ ਉਸ ਡੱਬੀ ਦੀ ਤੀਲ ਬਾਲ ਕੇ ਹੱਥ ਉੱਤੇ ਰੱਖਣੀ ਤੇ ਜਦੋਂ ਸੇਕ ਲੱਗਣਾ
ਤਾਂ ਉਹ ਸਹਾਰ ਨਾ ਹੋਣਾ। ਤਾਂ ਫਿਰ ਉੱਥੇ ਉਹਨੇ ਫਿਰ ਇਹ ਸੋਚ ਵਿਚਾਰ ਕਰਨੀ ਕਿ ਜਦ ਮੈਂ ਇੰਨੀ ਕੁ ਅੱਗ ਨੂੰ ਨਹੀਂ ਸਹਾਰ ਸਕਦਾ ਤਾਂ ਫਿਰ ਮੈਂ ਨਰਕਾਂ ਦੀ ਅੱਗ ਨੂੰ ਕਿਵੇਂ ਸਹਾਰਾਂਗਾ? ਜੇਕਰ ਅੱਜ ਮੈਂ ਪਾਪ ਕਰ ਰਿਹਾ ਹਾਂ ਤਾਂ ਮੈਂ ਨਰਕਾਂ ਦੀ ਅੱਗ ਤੋਂ ਬਚ ਨਹੀਂ ਸਕਦਾ।
ਜਦ ਮੈਂ ਇੰਨੀ ਕੁ ਤੀਲ ਦੀ ਅੱਗ ਨੂੰ ਨਹੀਂ ਸਹਾਰ ਪਾਇਆ ਤਾਂ ਉੱਥੇ ਤਾਂ ਕੋਈ ਆਪਣਾ ਨਹੀਂ ਹੋਣਾ। ਇਹ ਅਹਿਸਾਸ ਉਹਨਾਂ ਨੂੰ ਉਹ ਤੀਲਾਂ ਦੀ ਡੱਬੀ ਵਾਰ-ਵਾਰ ਕਰਾਉਂਦੀ ਸੀ ਤਾਂ ਇਸ ਕਰਕੇ ਉਹ ਫਿਰ ਨਾਲ ਹੀ ਰੱਖਣ ਲੱਗ ਪਏ। ਤੇ ਜਦੋਂ ਉਹਨਾਂ ਦੀ ਇੰਟਰਵਿਊ ਹੋਈ ਤੇ ਉੱਥੇ ਪੁੱਛਿਆ ਗਿਆ ਕਿ ਤੁਸੀਂ ਤੀਲਾਂ ਦੀ ਡੱਬੀ ਨਾਲ ਕਿਉਂ ਰੱਖਦੇ ਆ, ਕੀ ਇਹ ਤੁਹਾਡੀ ਕਾਮਯਾਬੀ ਦੀ ਕੋਈ ਵਜ੍ਹਾ ਹੈ?
ਤਾਂ ਫਿਰ ਉੱਥੇ ਮੁਹੰਮਦ ਅਲੀ ਨੇ ਦੱਸਿਆ ਕਿ ਇਹ ਮੇਰੀ ਕਾਮਯਾਬੀ ਦੀ ਵਜ੍ਹਾ ਨਹੀਂ, ਬਲਕਿ ਇਹ ਮੈਨੂੰ ਮੇਰਾ ਕਰਮ ਯਾਦ ਕਰਾਉਂਦੀ ਹੈ।
ਕਿ ਜੇਕਰ ਮੈਂ ਮਾੜੇ ਕਰਮ ਕਰਾਂਗਾ ਤਾਂ ਮੈਂ ਉਸ ਪਾਪਾਂ ਦੀ ਅੱਗ ਵਿੱਚ ਸੜਾਂਗਾ ਤੇ ਮੈਂ ਉਹ ਸਹਾਰ ਨਹੀਂ ਪਾਵਾਂਗਾ। ਜੇਕਰ ਮੈਂ ਚੰਗਾ ਕਰਮ ਕਰਾਂਗਾ ਤੇ ਮੈਂ ਉਹ ਪਾਪਾਂ ਦੀ ਅੱਗ ਤੋਂ, ਨਰਕਾਂ ਦੀ ਅੱਗ ਤੋਂ ਬਚ ਜਾਵਾਂਗਾ।
ਜੇਕਰ ਹਰ ਕੋਈ ਇਹਨਾਂ ਗੱਲਾਂ ਨੂੰ ਆਪਣੇ ਧਿਆਨ ਵਿੱਚ ਰੱਖੇ, ਉਹ ਵਾਰ-ਵਾਰ ਗੱਲਾਂ ਤੁਹਾਨੂੰ ਮਾੜਾ ਕਰਮ ਕਰਨ ਤੋਂ ਰੋਕਣ, ਤਾਂ ਫਿਰ ਜ਼ਿੰਦਗੀ ਜਿਹੜੀ ਉਹ ਸਫਲ ਹੋ ਸਕਦੀ ਹੈ। ਸੋ ਕੋਸ਼ਿਸ਼ ਕਰਨੀ ਕਿ ਖੁਦ ਵੀ ਇੱਦਾਂ ਦੇ ਬਣਨਾ। ਇਹ ਸੁਣ ਕੇ ਗੱਲਾਂ ਨੂੰ ਅਣਸੁਣੀਆਂ ਕਦੇ ਨਾ ਕਰੋ, ਇਹਨਾਂ ਨੂੰ ਪੱਲੇ ਬੰਨੋ। ਜੇਕਰ ਕੋਈ ਚੰਗੀ ਗੱਲ ਸੁਣਨ ਨੂੰ ਮਿਲਦੀ ਹੈ ਤਾਂ ਉਹ ਗੱਲ ਨੂੰ ਪੱਲੇ ਬੰਨ੍ਹ ਲੈਣਾ ਚਾਹੀਦਾ ਹੈ, ਜਿਹਦੇ ਨਾਲ ਤੁਹਾਡੀ ਜ਼ਿੰਦਗੀ ਸਵਰ ਸਕਦੀ ਹੈ। ਹੋਰ ਇਨਸਾਨ ਨੂੰ ਕੀ ਚਾਹੀਦਾ? ਜੇਕਰ ਬਹੁਤ ਵੱਡਾ ਕਰਮ ਨਹੀਂ ਕਰ ਸਕਦੇ ਚੰਗਾ, ਤਾਂ ਫਿਰ ਤੁਸੀਂ ਕੋਈ ਇੱਕ ਗੱਲ ਨੂੰ ਆਪਣੀ ਜ਼ਿੰਦਗੀ ਵਿੱਚ ਲਾਗੂ ਕਰ ਲਓ ਜਿਹੜੀ ਤੁਹਾਨੂੰ ਵਾਰ-ਵਾਰ ਹਰ ਇੱਕ ਕਦਮ 'ਤੇ ਅਹਿਸਾਸ ਕਰਾਵੇ ਕਿ ਇਹ ਤੁਹਾਡੇ ਲਈ ਸਹੀ ਹੈ ਰਸਤਾ ਜਾਂ ਗਲਤ ਹੈ। ਸੋ ਫਿਰ ਹੀ ਜ਼ਿੰਦਗੀ ਨੂੰ ਸੁਧਾਰਿਆ ਜਾ ਸਕਦਾ ਆ। ਪਰ ਜ਼ਿੰਦਗੀ ਵਿੱਚ ਕੁਝ ਨਾ ਕੁਝ ਕਰਨਾ ਜ਼ਰੂਰ ਪੈਂਦਾ ਆ। ਇਹ ਨਹੀਂ ਹੈ ਕਿ ਅਸੀਂ ਸੁਣ ਲਿਆ ਅਤੇ ਇੱਕ ਵਾਰ ਅਮਲ ਕਰ ਲਿਆ, ਠੀਕ ਹੈ, ਪਰ ਅਮਲ ਕਰਨਾ ਹੈ ਤਾਂ ਚੰਗੀ ਤਰ੍ਹਾਂ ਕਰੋ, ਜਿਹਦੇ ਨਾਲ ਤੁਹਾਡਾ ਭਵਿੱਖ ਜਿਹੜਾ ਉਹ ਸਵਰ ਜਾਵੇ। ਅਤੇ ਆਪਣੇ ਬੱਚਿਆਂ ਨੂੰ ਵੀ ਇਹੋ ਜਿਹੀਆਂ ਗੱਲਾਂ ਜ਼ਰੂਰ ਸਮਝਾਓ, ਸੁਣਾਓ, ਜਿਹਦੇ ਨਾਲ ਉਹਨਾਂ ਦੀ ਜ਼ਿੰਦਗੀ ਆਜ਼ਾਦ ਹੋ ਸਕਦੀ ਹੈ ਅਤੇ ਉਹਨਾਂ ਦੀ ਜ਼ਿੰਦਗੀ ਵਧੀਆ ਤਰੀਕੇ ਦੇ ਨਾਲ ਬਣ ਸਕਦੀ ਆ। ਜਦੋਂ ਅਸੀਂ ਆਪਣੇ ਬੱਚਿਆਂ ਨੂੰ ਟਾਈਮ ਦਿੰਦੇ ਹਾਂ ਅਤੇ ਉਹਨਾਂ ਨੂੰ ਚੰਗੀ ਸਿੱਖਿਆ ਦਿੰਦੇ ਹਾਂ ਤਾਂ ਬੱਚੇ ਉਹੋ ਜਿਹੇ ਹੀ ਰਸਤੇ 'ਤੇ ਤੁਰ ਪੈਂਦੇ ਆ। ਜਦੋਂ ਬੱਚੇ ਦੀ ਉਮਰ ਲੰਘ ਜਾਂਦੀ ਆ ਤਾਂ ਫਿਰ ਸਮਝਾਉਣਾ ਔਖਾ ਹੋ ਜਾਂਦਾ। ਇਸ ਕਰਕੇ ਸਮਾਂ ਰਹਿੰਦੇ ਹੀ ਆਪਣੇ ਬੱਚਿਆਂ ਨੂੰ ਸਹੀ ਰਸਤੇ 'ਤੇ ਪਾਓ, ਉਹਨਾਂ ਨੂੰ ਟਾਈਮ ਦਿਓ, ਉਹਨਾਂ ਨੂੰ ਬਿਠਾ ਕੇ ਗੱਲਬਾਤ ਸਾਰੀ ਉਹਨਾਂ ਨਾਲ ਕਰੋ, ਸੁਣੋ ਵੀ, ਸਮਝਾਓ ਵੀ, ਫਿਰ ਹੀ ਬੱਚਾ ਸਮਝਦਾ ਹੈ।
ਕਿ ਕੋਈ ਪਰੇਸ਼ਾਨੀ ਵਿੱਚ ਹੈ ਜਾਂ ਫਿਰ ਘਰ ਵਿੱਚ ਬਹੁਤੀ ਬੱਚਾ ਗੱਲ ਨਹੀਂ ਕਰਦਾ, ਤਾਂ ਫਿਰ ਉੱਥੇ ਕੋਸ਼ਿਸ਼ ਕਰੋ ਕਿ ਉਸ ਬੱਚੇ ਨੂੰ ਬਿਠਾ ਕੇ ਉਹਦੇ ਕੋਲੋਂ ਪੁੱਛੋ ਕੀ ਪਰੇਸ਼ਾਨੀ ਹੈ। ਜਦੋਂ ਇਨਸਾਨ ਫਿਰ ਮਾਪਾ ਪੁੱਛਣ ਦੀ ਕੋਸ਼ਿਸ਼ ਕਰਦਾ ਹੈ ਤਾਂ ਫਿਰ ਬੱਚਾ ਵੀ ਆਪਣਾ ਦੁੱਖ ਸੁਣਾਉਂਦਾ ਹੈ। ਕਦੇ ਵੀ ਦਬਕਾ ਮਾਰ ਕੇ ਨਹੀਂ ਪੁੱਛਣਾ, ਪਿਆਰ ਦੇ ਨਾਲ ਤੁਸੀਂ ਬੱਚੇ ਨਾਲ ਗੱਲ ਕਰੋਗੇ ਤਾਂ ਤੁਸੀਂ ਵਿਸ਼ਵਾਸ ਕਰਿਓ ਕਿ ਉਹ ਬੱਚਾ ਤੁਹਾਨੂੰ ਸਾਰੀ ਗੱਲ ਦੱਸਣ ਲੱਗ ਪਵੇਗਾ ਅਤੇ ਫਿਰ ਮਨ ਵੀ ਹਲਕਾ ਹੁੰਦਾ ਹੈ ਅਤੇ ਬੱਚੇ ਨੂੰ ਵੀ
ਹੌਸਲਾ ਹੋ ਜਾਂਦਾ ਕਿ ਮੇਰਾ ਮਾਪਾ ਇੰਨਾ ਮੇਰਾ ਕਰਦਾ ਹੈ ਅਤੇ ਉਹ ਮੇਰਾ ਦੁੱਖ ਸੁੱਖ ਸਮਝਦਾ, ਅਤੇ ਉਹ ਬੱਚਾ ਕਦੇ ਵੀ ਆਪਣੇ ਮਾਪਿਆਂ ਨੂੰ ਧੋਖਾ ਨਹੀਂ ਦੇਵੇਗਾ।
ਇਹਨਾਂ ਗੱਲਾਂ ਨੂੰ ਚਾਹੇ ਅਜ਼ਮਾ ਕੇ ਦੇਖ ਲਓ, ਜੇਕਰ ਤੁਹਾਨੂੰ ਲੱਗਦਾ ਹੈ ਕਿ ਬੱਚੇ ਸਾਡੇ ਕਹਿਣੇ 'ਚ ਨਹੀਂ, ਸਾਡੀ ਸੁਣਦੇ ਨਹੀਂ।
ਬੱਚਿਆਂ ਨੂੰ ਬਹੁਤ ਹੀ ਜ਼ਿਆਦਾ ਸਮਝਾਉਣ ਦੀ ਜ਼ਰੂਰਤ ਹੁੰਦੀ ਹੈ, ਕਿਉਂਕਿ ਆਪਾਂ ਇਹਨਾਂ ਰਸਤਿਆਂ ਤਾਣੀ ਲੰਘ ਕੇ ਇੱਥੇ ਤੱਕ ਆਉਂਦੇ ਹਾਂ, ਤਾਂ ਫਿਰ ਬੱਚਿਆਂ ਨੂੰ ਇਹ ਗੱਲਾਂ ਦਾ ਨਹੀਂ ਪਤਾ ਹੁੰਦਾ। ਜਦੋਂ ਅਸੀਂ ਸਮਝਾਵਾਂਗੇ ਤਾਂਹੀਓ ਉਹਨਾਂ ਨੂੰ ਇਹਨਾਂ ਗੱਲਾਂ ਬਾਰੇ ਅਹਿਸਾਸ ਹੋਵੇਗਾ, ਉਹਨਾਂ ਨੂੰ ਸਮਝ ਆਵੇਗੀ।